ਇੱਥੇ ਸਾਡੀ ਅੱਜ ਐਸਕੇਐਮ ਦੀ ਮੀਟਿੰਗ ਹੋਈ ਹੈ, ਜਿਸ ਦੀ ਪ੍ਰਧਾਨਗੀ ਸਰਦਾਰ ਕੁਲਦੀਪ ਸਿੰਘ ਜੀ, ਬਲਦੇਵ ਸਿੰਘ ਨਿਹਾਲਗੜ੍ਹ ਤੇ ਮੈਂ ਵੀਰ ਸਿੰਘ ਬੜਵਾ, ਤਿੰਨ ਬੰਦਿਆਂ ਦੀ ਪ੍ਰਧਾਨਗੀ ਦੇ ਵਿੱਚ ਹੋਈ ਹੈ ਤੇ ਸਾਡੇ ਨਾਲ ਬੂਟਾ ਸਿੰਘ ਬੁਰਜਗਿੱਲ ਤੇ ਹਰਿੰਦਰ ਸਿੰਘ ਲੱਖੋਵਾਲ ਤੇ ਸਤਨਾਮ ਸਿੰਘ ਅਜਨਾਲਾ ਜੀ ਬੈਠੇ ਨੇ। ਸੋ ਅਗਲੀ ਗੱਲਬਾਤ ਜਿਹੜੀ ਉਹ ਬਲਦੇਵ ਸਿੰਘ ਨਿਹਾਲਗੜ੍ਹ ਜੀ ਕਰਨਗੇ।
ਸਾਥੀਓ, ਜਿਹੜਾ ਅੱਜ ਦਾ ਮੇਰੇ ਸਾਰੇ ਪੱਤਰਕਾਰ ਭਰਾ ਨੇ, ਇਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਬੜੇ ਲੰਮੇ ਸਮੇਂ ਤੋਂ ਸਾਡੀ ਉਡੀਕ ਇਹਨਾਂ ਨੇ ਕੀਤੀ ਹੈ। ਇਹ ਸਾਡਾ ਸਹਿਯੋਗ ਵੀ ਸਾਰੇ ਅੰਦੋਲਨ 'ਚ ਦਿੰਦੇ ਆ ਰਹੇ ਨੇ। ਸੋ ਅੱਜ ਸਾਡਾ ਧਰਨਾ ਵੀ ਚੱਲ ਰਿਹਾ ਹੈ ਸਾਰੇ ਪੰਜਾਬ ਦੇ ਵਿੱਚ। ਉਹ ਧਰਨਾ ਇਸ ਕਰਕੇ ਹੋਇਆ ਕਿ ਸਾਡਾ ਦਿੱਲੀ, ਅੱਜ ਚੰਡੀਗੜ੍ਹ ਮਾਰਚ ਸੀ, ਉਹ ਸਰਕਾਰ ਦੀਆਂ ਰੋਕਾਂ ਦੇ, ਮੁੱਖ ਮੰਤਰੀ ਦੀ ਜਿਹੜੀ ਧੱਕੇਸ਼ਾਹੀ ਦੇ ਵਿਰੋਧ ਦੇ ਵਿੱਚ ਜਦੋਂ ਉਹਨੇ ਅੱਗੇ ਨਾ ਜਾਣ ਦਿੱਤਾ ਤਾਂ ਅਸੀਂ ਜਿੱਥੇ ਰੋਕਿਆ ਗਿਆ ਉੱਥੇ ਵੱਡੇ ਧਰਨੇ ਸਾਡੇ ਚੱਲ ਰਹੇ ਨੇ। ਉਹਨਾਂ ਧਰਨਿਆਂ ਬਾਰੇ ਵੀ ਅਸੀਂ ਫੈਸਲਾ ਇਸ ਮੀਟਿੰਗ ਦੇ ਵਿੱਚ ਲਿਆ ਹੈ। ਉਹ ਹੈ ਕਿ ਅੱਜ ਜਿਹੜੇ ਸਾਡੇ ਧਰਨੇ ਨੇ, ਇਹ ਹੁਣੀ ਤੁਰੰਤ ਬਾਅਦ ਇਹ ਸਾਰੇ ਪੰਜਾਬ ਦੇ ਵਿੱਚੋਂ ਉਠਾ ਲਏ ਜਾਣਗੇ। ਸਾਰੇ ਸਾਥੀ ਹੁਣ ਆਪਣੇ ਘਰਾਂ ਨੂੰ ਜਾਣਗੇ। ਇਹ ਸਾਡਾ ਧਰਨਿਆਂ ਬਾਰੇ ਫੈਸਲਾ ਪਹਿਲਾ ਵੱਡਾ। ਦੂਸਰਾ ਹੈਗਾ ਕਿ ਅਗਲਾ ਐਕਸ਼ਨ ਜਿਹੜਾ 3 ਮਾਰਚ ਦੀ ਮੁੱਖ ਮੰਤਰੀ ਨੇ ਮੀਟਿੰਗ ਸੱਦ ਕੇ ਆਪਦੇ ਘਰੇ ਕਿਸਾਨ ਐਸਕੇਐਮ ਦੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ, ਜਿਨ੍ਹਾਂ ਦਾ ਤਜਰਬਾ ਪਿਛਲੇ ਲੰਮੇ ਸਮੇਂ ਦੇ ਵਿੱਚ 50-50 ਸਾਲ ਦਾ ਵੀ ਹੈ, 40-40 ਸਾਲ ਦਾ, ਉਹਨਾਂ ਦੀ ਇੱਕ ਤਰ੍ਹਾਂ ਨਾਲ ਬੇਇੱਜ਼ਤੀ ਕੀਤੀ ਹੈ। ਉਸ ਨੂੰ ਧਿਆਨ 'ਚ ਰੱਖ ਕੇ ਸਾਰੇ ਕਿਸਾਨ ਜਗਤ ਦੇ ਵਿੱਚ ਵੱਡਾ ਰੋਸ ਹੈ। ਉਸ ਨੂੰ ਸਮਝਦਿਆਂ ਹੋਇਆਂ ਅਸੀਂ 10 ਮਾਰਚ ਨੂੰ ਜਿਹੜਾ ਹੈਗਾ ਸਾਰੇ ਹੁਕਮਰਾਨ ਪਾਰਟੀ ਦੇ ਐਮਐਲਏ ਸਾਹਿਬਾਨ ਦੇ ਦਫ਼ਤਰਾਂ, ਘਰਾਂ ਅੱਗੇ ਜੋ ਜ਼ਬਰਦਸਤ ਰੋਸ ਵਿਖਾਵੇ ਕਰਨੇ ਨੇ, ਜਿਹੜੇ 11 ਵਜੇ ਤੋਂ ਲੈ ਕੇ 4 ਵਜੇ ਤੱਕ 10 ਮਾਰਚ ਨੂੰ ਜਾਰੀ ਰਹਿਣਗੇ। ਔਰ ਉਹਨਾਂ ਦੇ ਵਿੱਚ ਸਰਕਾਰ ਨੇ ਜੋ ਸਾਡੇ ਨਾਲ ਮੁੱਖ ਮੰਤਰੀ ਨੇ ਪਿਛਲੇ ਸਮੇਂ 'ਚ ਝੂਠ ਵਰਤ ਕੇ ਸਾਰੇ ਸਾਡੇ ਖਿਲਾਫ ਪ੍ਰਚਾਰ ਕੀਤਾ ਜਾ, ਉਹਨੂੰ ਪ੍ਰਚੰਡ ਕੀਤਾ ਜਾਊਗਾ। ਔਰ ਇਸ ਨੂੰ ਸਫਲ ਬਣਾਉਣ ਦੇ ਲਈ ਕੱਲ੍ਹ ਹੀ ਜਿਹੜੇ ਵੀ ਸਾਥੀ ਹਾਜ਼ਰ ਹੋਣਗੇ ਉੱਥੇ 12 ਵਜੇ ਤੋਂ ਲੈ ਕੇ 12 ਵਜੇ ਸਾਡੀ ਮੀਟਿੰਗ ਸਾਰੇ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਡਿਸਟ੍ਰਿਕਟ ਕਮੇਟੀ ਦੀ ਉਹ ਹੋਏਗੀ। ਇਹ ਸਾਡਾ ਜਿਹੜਾ ਫਰਦਰ ਸਭ ਤੋਂ ਜ਼ਰੂਰੀ ਐਕਸ਼ਨ ਅਸੀਂ ਜਿਹੜਾ ਲਿਖਿਆ ਤੁਰੰਤ। ਉਸ ਤੋਂ ਬਾਅਦ ਅਸੀਂ ਨੇ ਅਗਲੀ ਮੀਟਿੰਗ ਹੈ ਜਿਹੜੀ ਸਾਡੀ, ਉਹ ਹੋਲੇ ਮਹੱਲੇ ਨੂੰ ਧਿਆਨ 'ਚ ਰੱਖਦਿਆਂ ਉਹ 15 ਮਾਰਚ ਨੂੰ 11:30 ਵਜੇ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਫਿਰ ਰੱਖੀ ਹੈ, ਜਿਹਦੇ ਵਿੱਚ ਅਸੀਂ ਅਗਲੇ ਐਕਸ਼ਨ ਦਾ ਜਿਹੜਾ ਵੱਡਾ ਐਕਸ਼ਨ ਅਸੀਂ ਆਉਣ ਵਾਲੇ ਸਮੇਂ 'ਚ ਕਰਨਾ ਹੈ, ਉਹਦਾ ਵਿਚਾਰ ਚਰਚਾ ਕਰਨ ਤੋਂ ਬਾਅਦ ਐਲਾਨ ਕਰਾਂਗੇ। ਔਰ ਉਸੇ ਦਿਨ ਅਸੀਂ ਅੱਜ ਜਿਹੜੀ ਹੈ ਇਹ ਅਸੀਂ ਐਲਾਨ ਕਰਦੇ ਹਾਂ, ਚੈਲੰਜ ਵੀ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜੀਆਂ ਮੰਗਾਂ ਅਸੀਂ ਉੱਥੇ 3 ਤਰੀਕ ਨੂੰ ਉਹਦੇ ਅੱਗੇ ਪੇਸ਼ ਕੀਤੀਆਂ ਸੀਗੀਆਂ, ਉਹ ਪੰਜਾਬ ਨਾਲ ਸੰਬੰਧਿਤ ਨਹੀਂ ਹੈਗੀਆਂ, ਉਹ ਕੇਂਦਰ ਨਾਲ ਸੰਬੰਧਿਤ ਨੇ।
ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਸਾਡੇ ਨਾਲ ਉਸੇ ਦਿਨ ਉਹ ਕਿਸੇ ਵੀ ਸਮੇਂ ਜਿਹੜਾ ਹੈਗਾ ਉਸ ਮੰਗਾਂ ਤੇ ਬਹਿਸ ਕਰਨ ਕਿ ਉਹ ਪੰਜਾਬ ਦੀਆਂ ਹੈਣ ਜਾਂ ਨਾ ਹੈਣ, ਕਿਉਂਕਿ ਪਿਛਲੇ 20 ਦਸੰਬਰ 2023 ਨੂੰ ਉਹਨਾਂ ਨੇ ਜਿਹੜੀਆਂ ਮੰਗਾਂ ਉਦੋਂ ਦੀਆਂ ਸਾਡੀਆਂ ਲਮਕਦੀਆਂ ਨੇ, ਇੱਕ ਮੰਗ ਜਿਹੜੀਆਂ ਮੰਨੀਆਂ ਤੇ ਉਹਨਾਂ ਤੇ ਕਿਸੇ ਤੇ ਵੀ ਵਿਚਾਰ ਨਹੀਂ ਕੀਤਾ। ਇਸ ਲਈ ਅਸੀਂ ਚੈਲੰਜ ਕਰਦੇ ਹਾਂ ਕਿ ਸਮਾਂ ਵੀ ਉਹਨਾਂ ਦਾ ਹੋਏਗਾ, ਸਥਾਨ ਵੀ ਉਹਨਾਂ ਦਾ ਹੋਏਗਾ ਔਰ ਸਾਡੇ ਵੱਲੋਂ ਤਰੀਕ 15 ਹੈ, ਜੇ ਕੋਈ ਹੋਰ ਤਰੀਕ ਉਹ ਦੇਣੀ ਚਾਹਣਗੇ ਸਾਨੂੰ ਉਹ ਵੀ ਕਬੂਲ ਹੋਵੇਗੀ। ਇਹ ਸਾਡਾ ਚੈਲੰਜ ਹੈ ਕਿ ਉਹ ਸਾਡੇ ਨਾਲ ਇੱਥੇ ਡਿਬੇਟ ਕਰਨ, ਲਾਈਵ ਸਾਰੀ ਦੁਨੀਆ ਦੇਖੂਗੀ ਕੌਣ ਅਸੀਂ ਠੀਕ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਠੀਕ ਹੈ। ਔਰ ਉਹਦੇ ਵਿੱਚ ਅਸੀਂ ਸਾਰੇ ਆਗੂ ਬੈਠਾਂਗੇ, ਪਰ ਸਾਡੇ ਪੰਜ ਬੰਦੇ ਅਸੀਂ ਚੁਣਾਂਗੇ, ਉਸ ਡਿਬੇਟ 'ਚ ਸ਼ਾਮਲ ਹੋਣਗੇ। ਛੇਵਾਂ ਬੰਦਾ ਉਹਦੇ 'ਚ ਕੋਈ ਅੱਖਰ ਵੀ ਨਹੀਂ ਬੋਲੇਗਾ। ਇਹ ਸਾਡਾ ਜਿਹੜਾ ਹੈਗਾ ਅੱਜ ਦੀ ਮੀਟਿੰਗ ਦੇ ਵੱਡੇ ਫੈਸਲੇ ਨੇ। ਹੋਰ ਬਾਕੀ ਇਸ ਸਬੰਧ ਦੇ ਵਿੱਚ ਮੇਰੇ ਨਾਲ ਜਿਹੜੇ ਸੀਨੀਅਰ ਸਾਥੀ ਹੋਰ ਬੈਠੇ ਨੇ, ਉਹ ਲੱਖੋਵਾਲ ਸਾਹਿਬ ਜੀ ਗੱਲ ਕਰਨ। 2 ਮਿੰਟ। ਤੁਸੀਂ ਇੱਧਰ ਆ ਜਾਓ ਪਲੀਜ਼। ਤੁਸੀਂ ਕਹਾਂ ਨੂੰ ਨਾ, ਇੱਧਰ ਆ ਜਾਓ, ਉਰੇ ਆ ਜਾਓ, ਇੱਧਰ ਮਾੜਾ ਜਿਹਾ ਕਰ ਦਿੰਦੇ ਆ, ਫਿਰ ਇੱਧਰ। ਓਕੇ, ਚੱਲ ਜੀ, ਓਕੇ।
ਆਵਾਜ਼ ਬਹੁਤ ਦੂਰ ਜਾਂਦੀ ਹੈ।
ਅੱਜ ਐਸਕੇਐਮ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਆ, ਜਿਹੜਾ ਸਾਡਾ 5 ਤਰੀਕ ਨੂੰ ਧਰਨਾ ਸੀ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਜਿਹੜਾ ਸਰਕਾਰ ਤੇ ਮੁੱਖ ਮੰਤਰੀ ਦਾ ਰਵੱਈਆ ਰਿਹਾ, ਧਰਨੇ ਵਾਲੇ ਦਿਨ ਤੇ ਧਰਨੇ ਤੋਂ ਬਾਅਦ ਵੀ ਉਹਨਾਂ ਨੇ ਬਿਆਨ ਦਿੱਤੇ ਨੇ ਜਿਹੜੇ ਐਸਕੇਐਮ ਜਾਂ ਕਿਸਾਨਾਂ ਦੇ ਖਿਲਾਫ ਕਹੀਏ, ਅਸੀਂ ਕਿਸਾਨੀ ਮੰਗਾਂ ਲਈ ਗਏ ਸੀਗੇ, ਉਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਬੜੇ ਸਾਨੂੰ ਨਹੀਂ ਪਸੰਦ ਆਏ। ਉਹਦੇ ਲਈ ਅਸੀਂ ਜਿਹੜੀ ਆ 10 ਤਰੀਕ ਨੂੰ ਉਹਨਾਂ ਦੇ ਐਮਐਲਏ ਨੂੰ ਦੱਸਣ ਲਈ ਵੀ ਤੁਹਾਡਾ ਮੁੱਖ ਮੰਤਰੀ, ਤੁਹਾਡੀ ਸਰਕਾਰ ਸਾਡੇ ਲਈ ਇਹ ਕੀ ਬੋਲਦੇ ਆ, ਉਹ ਅਸੀਂ ਇੱਕ ਲਾਂਭਾ ਦੇਣ ਉਹਨਾਂ ਦੇ ਘਰ ਜਾਵਾਂਗੇ, ਜਿਹੜਾ 11 ਤੋਂ 3 ਵਜੇ ਤੱਕ ਸਾਡਾ ਉਹਨਾਂ ਦੇ ਦਰਾਂ ਮੂਹਰੇ ਅਸੀਂ ਧਰਨੇ ਦੇਵਾਂਗੇ ਸਾਰੇ ਐਮਐਲਏ ਦੇ ਖਿਲਾਫ। ਦੂਜਾ, ਅਸੀਂ ਭਗਵੰਤ ਮਾਨ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਆਓ, 15 ਤਰੀਕ ਨੂੰ ਸਾਡੀ ਮੀਟਿੰਗ ਹੋਊ ਚੰਡੀਗੜ੍ਹ, ਉਸ ਦਿਨ ਸਾਨੂੰ ਕੋਈ ਡੇਟ ਦੇ ਦਿਓ, ਕੋਈ ਸਮਾਂ ਦੇ ਦਿਓ, ਸਾਨੂੰ ਸਥਾਨ ਦੇ ਦਿਓ, ਅਸੀਂ ਡਿਬੇਟ ਲਈ ਪੰਜ ਲੀਡਰਾਂ ਦੀ ਡਿਊਟੀ ਲਾਵਾਂਗੇ। ਜਿੱਥੇ ਉਹ ਕਹਿਣਗੇ, ਜਿਹੜੀਆਂ ਉਹ ਮੰਗਾਂ ਕਹਿੰਦੇ ਆ ਵੀ ਇਹ ਹਿੰਦੁਸਤਾਨ ਸਰਕਾਰ ਨਾਲ ਸੰਬੰਧਿਤ ਨੇ, ਭਾਰਤ ਸਰਕਾਰ ਨਾਲ ਸੰਬੰਧਿਤ ਆ, ਅਸੀਂ ਦੱਸਾਂਗੇ ਵੀ ਸਾਰੀਆਂ ਮੰਗਾਂ ਉਹ ਪੰਜਾਬ ਨਾਲ ਸੰਬੰਧਿਤ ਨੇ। ਅੱਜ ਤੋਂ ਤੁਸੀਂ 12-13 ਮਹੀਨੇ ਪਹਿਲਾਂ ਉਹ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਸੀ, ਇੱਕ ਵੀ ਮੰਗ ਸਾਡੀ ਉਹ ਪੂਰੀ ਨਹੀਂ ਕੀਤੀ। ਉਹ ਅਸੀਂ ਜਵਾਬ ਦੇਵਾਂਗੇ। ਉਹ ਸਾਨੂੰ ਸਮਾਂ ਸਥਾਨ ਦੱਸ ਦੇਣ, ਜਗ੍ਹਾ ਦੱਸ ਦੇਣ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਧੰਨਵਾਦ ਜੀ। ਉਸ ਤੋਂ ਬਾਅਦ ਬੂਟਾ ਸਿੰਘ ਜੀ।
ਡਿਬੇਟ ਦੀ ਮੰਗ ਕਰ ਰਹੇ ਹਾਂ। ਖੁੱਲੇ ਚੈਨਲਾਂ ਤੇ ਡਿਬੇਟ ਸਾਡੇ ਨਾਲ ਕਰਨ।
ਉਹਨਾਂ ਦੇ
ਜਗ੍ਹਾ ਉਹ ਦੱਸ ਦੇਣ, ਸਥਾਨ ਦੱਸ ਦੇਣ, ਡੇਟ ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਡੇਟ ਵੀ ਦੱਸ ਦੇਣ, ਜਿੱਥੇ ਵੀ ਕਹਿਣਗੇ, ਜਿੱਥੇ ਵੀ
ਸਮਾਂ ਸਥਾਨ ਉਹਨਾਂ ਦਾ ਹੋਏਗਾ।
ਪ੍ਰਧਾਨ ਜੀ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁੱਖ ਮੰਤਰੀ ਨੇ ਪੰਜਾਬ ਨੂੰ ਦੋ ਝੂਠ ਬੋਲੇ ਆ, ਇੱਕ ਇਹ ਮੰਗਾਂ ਪੰਜਾਬ ਨਾਲ ਸੰਬੰਧਿਤ ਨਹੀਂ ਤੇ ਦੂਜਾ ਤੁਸੀਂ ਰੇਲਾਂ ਬੱਸਾਂ ਰੋਕਣੀਆਂ ਸੀ। ਕੀ ਇਹ ਝੂਠ ਬੋਲਿਆ ਮੁੱਖ ਮੰਤਰੀ?
ਇਹ ਝੂਠ ਬੋਲਿਆ, ਨਾ ਅਸੀਂ ਰੇਲਾਂ ਰੋਕੀਆਂ, ਨਾ ਅਸੀਂ ਬੱਸਾਂ ਰੋਕੀਆਂ।
ਬੂਟਾ ਸਿੰਘ ਜੀ ਬੋਲਣਗੇ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਕਮ ਸੇ ਕਮ 10 ਸਾਲ ਹੋ ਗਏ, ਕਿਸੇ ਵੀ ਸਰਕਾਰ ਨੇ ਇਹੋ ਜਿਹੀ ਰੋਕ ਨਹੀਂ ਲਾਈ ਕਿ ਲੀਡਰਾਂ ਨੂੰ ਘਰਾਂ ਤੋਂ ਚੱਕ ਲਓ, ਰਸਤਿਆਂ ਦੇ ਵਿੱਚ ਵੱਡੇ ਲਾ ਦਿਓ। ਜਿਵੇਂ ਮੋਦੀ ਸਰਕਾਰ ਨੇ ਬੈਰੀਕੇਡ ਲਾਏ ਸੀ, ਬਿਲਕੁਲ ਉਸੇ ਤਰਜ਼ ਤੇ ਨਹੀਂ ਲਾਏ ਆ। ਜੋ ਕੁਝ ਮੋਦੀ ਚਾਹੁੰਦਾ, ਉਹੀ ਕੁਝ ਭਗਵੰਤ ਮਾਨ ਚਾਹੁੰਦਾ। ਇਹ ਸੰਯੁਕਤ ਮੋਰਚੇ ਨੂੰ ਅਸਲ ਦੇ ਵਿੱਚ ਬਦਨਾਮ ਕਰਨਾ ਚਾਹੁੰਦੇ ਨੇ, ਮੋਦੀ ਵੀ ਤੇ ਭਗਵੰਤ ਮਾਨ ਵੀ। ਇਹ ਬੀ ਟੀਮ ਆ ਉਹਨਾਂ ਦੀ, ਮਤਲਬ ਬੀਜੇਪੀ ਦੀ। ਦੂਸਰੀ ਗੱਲ ਇਹ ਹੈ ਕਿ ਐਡੇ ਵੱਡੇ ਅਹੁਦੇ ਤੇ ਬੈਠ ਕੇ ਮੁੱਖ ਮੰਤਰੀ ਝੂਠ ਮਾਰਦਾ ਹੋਵੇ, ਇਹ ਉਹਦੇ ਮੂੰਹੋਂ ਸਜਦਾ ਨਹੀਂ ਹੈ ਕਿ ਇਹ ਸੜਕਾਂ ਰੋਕਦੇ ਆ, ਇਹ ਰੇਲਾਂ ਰੋਕਦੇ ਆ। ਸਾਡਾ ਸੱਦਾ ਜਿਹੜਾ 5 ਮਾਰਚ ਦਾ ਸੀ, ਅਸੀਂ ਰਿਟਨ ਦਿੱਤਾ ਹੋਇਆ ਕਿ ਸਾਨੂੰ 34 ਸੈਕਟਰ ਦੇ ਦਿਓ, 34 ਸੈਕਟਰ ਵਿਹਲਾ ਹੈ, ਉੱਥੇ ਜਾ ਕੇ ਅਸੀਂ ਆਰਾਮ ਨਾਲ ਬੈਠ ਕੇ, ਜਿਵੇਂ ਦਿੱਲੀ ਦੇ ਵਿੱਚ ਬੈਠ ਕੇ ਕੀਤਾ, ਇਹ ਅਸੀਂ ਸ਼ਾਂਤਮਈ ਪ੍ਰੋਗਰਾਮ ਕਰਾਂਗੇ। ਇੱਕ ਹਫ਼ਤਾ ਕਰ ਲਈਏ, 5 ਦਿਨ ਕਰ ਲਈਏ, 10 ਦਿਨ ਕਰ ਲਈਏ। ਇਹ ਉਹਨਾਂ ਦਾ ਪਹਿਲਾ ਝੂਠ ਹੈ ਕਿ ਮਤਲਬ ਅਸੀਂ ਕੋਈ ਸੱਦਾ ਦਿੱਤਾ ਰੋਡਾਂ ਰੋਕਣ ਦਾ ਜਾਂ ਰੇਲਾਂ ਰੋਕਣ ਦਾ। ਅਸੀਂ ਬਿਲਕੁਲ ਸ਼ਾਂਤ ਰਹਿ ਕੇ ਉਹਨਾਂ ਤੋਂ ਥਾਂ ਮੰਗ ਰਹੇ ਸੀ। ਦੂਜੀ ਗੱਲ, ਉਹਨਾਂ ਨੇ ਝੂਠ ਮਾਰਿਆ ਕਿ ਇਹ ਮੰਗਾਂ ਦਾ ਤਾਂ ਸੰਬੰਧ ਹੀ ਨਹੀਂ, ਸਾਰੀਆਂ ਦੀਆਂ ਸਾਰੀਆਂ ਮੰਗਾਂ ਦਾ ਸੈਂਟਰ ਨਾਲ ਸੰਬੰਧ ਆ। ਇੱਕੋ ਹੀ ਮੰਗ ਹੈ ਜਿਹੜੀ ਸੈਂਟਰ ਨਾਲ ਸੰਬੰਧਿਤ ਸੀ ਕਿ ਜਿਹੜਾ ਕੌਮੀ ਖੇਤੀ ਨੀਤੀ ਦਾ ਮੰਡੀਕਰਨ ਦਾ ਖਰੜਾ ਸੀ, ਇਹ ਦਿੱਲੀ ਨਾਲ ਸੰਬੰਧਿਤ ਸੀ। ਇਹ ਵੀ ਅਸਲ ਦੇ ਵਿੱਚ ਦਿੱਲੀ ਨਾਲ ਤਾਂ ਇਸ ਕਰਕੇ ਸੰਬੰਧਿਤ ਕਿ ਉਹਨਾਂ ਨੇ ਸੁਝਾਅ ਮੰਗਿਆ ਸੀ ਪੰਜਾਬ ਸਰਕਾਰ ਤੋਂ। ਇਹ ਜਿਹੜਾ ਖੇਤੀ ਮੰਡੀਕਰਨ ਦਾ ਹੈਗਾ ਖਰੜਾ ਜਾਂ ਵਿਸ਼ਾ, ਇਹ ਪੰਜਾਬ ਸਰਕਾਰ ਦਾ, ਇਸ ਕਰਕੇ ਇਹ ਪੰਜਾਬ ਦੀ ਵੀ ਮੰਗ ਬਣਦੀ ਸੀ ਕਿ ਮਤਲਬ ਖਰੜਾ ਤੁਸੀਂ ਰੱਦ ਕਰਨਾ ਜਾਂ ਉਹਦੇ ਹੱਕ 'ਚ ਮਤਾ ਪਾਉਣਾ। ਦੂਸਰੀਆਂ ਸਾਰੀਆਂ ਦੀਆਂ ਸਾਰੀਆਂ 18 ਨੁਕਾਤੀ ਮੰਗ ਪੱਤਰ ਅਸੀਂ ਦਿੱਤਾ, 12 ਪਹਿਲਾਂ ਉਹਨਾਂ ਨੇ ਮੰਗੀਆਂ ਸੀ, 6 ਹੁਣ ਅਸੀਂ ਇਹਦੇ ਵਿੱਚ ਐਡ ਕਰੀਆਂ। 12, 18 ਦੀਆਂ 18 ਪੰਜਾਬ ਨਾਲ ਸੰਬੰਧਿਤ ਮੰਗਾਂ। ਇਸ ਗੱਲ ਤੇ ਵੀ ਉਹ ਝੂਠ ਮਾਰ ਰਿਹਾ, ਗੁੰਮਰਾਹ ਕਰ ਰਿਹਾ, ਸੰਯੁਕਤ ਮੋਰਚੇ ਨੂੰ ਬਦਨਾਮ ਕਰ ਰਿਹਾ ਹੈ ਕਿ ਸਾਡਾ ਤਾਂ ਇਹਦੇ ਨਾਲ ਲਿੰਕ ਹੀ ਕੋਈ ਨਹੀਂ। ਪਹਿਲੀ ਗੱਲ, ਅਸੀਂ ਛੇ ਫਸਲਾਂ ਦੀ ਐਮਐਸਪੀ ਦੀ ਮੰਗ ਕੀਤੀ ਆ, ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਬਾਸਮਤੀ ਦੀ ਗੱਲ ਕੀਤੀ ਹੈ, ਮੱਕੀ ਦੀ ਗੱਲ ਕੀਤੀ ਹੈ, ਆਲੂਆਂ ਦੀ ਗੱਲ ਕੀਤੀ ਹੈ, ਗੋਭੀ ਦੀ ਗੱਲ ਕੀਤੀ ਹੈ, ਮੂੰਗੀ ਦੀ ਗੱਲ ਕੀਤੀ ਹੈ। ਸਾਨੂੰ ਇਹ ਸਿੱਧ ਕਰੇ ਕਿ ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਉਦੋਂ ਅੱਗੇ ਸ਼ਹਾਦਤਾਂ ਹੋਈਆਂ ਦਿੱਲੀ ਮੋਰਚੇ ਦੇ ਵਿੱਚ, ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਨੇ, ਕੇਸ ਬਣਾਏ ਆ ਪੰਜਾਬ ਸਰਕਾਰ ਨੇ। ਇਹ ਕਿਵੇਂ ਨਹੀਂ ਮਤਲਬ ਪੰਜਾਬ ਸਰਕਾਰ ਨਾਲ ਸੰਬੰਧਿਤ, ਸਾਨੂੰ ਸਿੱਧ ਕਰੇ ਇਹ ਗੱਲ। ਅਵਾਰਾ ਪਸ਼ੂਆਂ ਦਾ ਸਵਾਲ ਹੈ, ਇਹ ਸਿੱਧ ਕਰੇ ਕਿ ਕਿਵੇਂ ਨਹੀਂ ਸੰਬੰਧਿਤ ਇਹਦੇ ਨਾਲ। ਮਤਲਬ ਵਨ ਟਾਈਮ ਸੈਟਲਮੈਂਟ ਸਕੀਮ ਦੀ ਅਸੀਂ ਗੱਲ ਕੀਤੀ ਹੈ, ਯਕਮੁਸ਼ਤ ਕਰਜ਼ੇ ਦੇ ਨਿਬੇੜੇ ਦੀ ਗੱਲ ਹੈ।
ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ? ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਜਿਹੜਾ 18 ਨੁਕਾਤੀ ਮੰਗ ਪੱਤਰ ਆ, ਸਮਾਰਟ ਮੀਟਰਾਂ ਦੀ ਗੱਲ ਹੈ, ਉਹਨੇ ਮੰਨੀ ਹੈ 2023 ਦੇ ਵਿੱਚ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਇਹਦਾ ਦਿੱਲੀ ਨਾਲ ਕੀ ਸੰਬੰਧ ਆ? ਇਵੇਂ ਜਿਵੇਂ ਮਤਲਬ ਕਰਜ਼ੇ ਦਾ ਸਵਾਲ ਸੀ, ਅਸੀਂ ਕਿਹਾ ਵੀ ਜਿਹੜਾ ਕਰਜ਼ੇ ਦਾ ਮੁੱਦਾ ਅਸੀਂ ਲੈ ਕੇ ਆਉਂਦਾ ਸੀ ਏਜੰਡੇ ਤੇ। ਕੈਪਟਨ ਸਰਕਾਰ ਨੇ ਇਹਦਾ ਐਲਾਨ ਕੀਤਾ ਕਿ ਅਸੀਂ, ਸਾਡੀ ਸਰਕਾਰ ਬਣੀ ਤਾਂ ਕਰਜ਼ਾ ਖਤਮ ਕਰਾਂਗੇ। ਕੀਤਾ, ਥੋੜਾ ਕੀਤਾ, 3700 ਕਰੋੜ ਦਾ ਕੀਤਾ। ਤੁਸੀਂ ਇਹਨੂੰ ਪੈਰਾਂ ਥੱਲੇ ਲਤਾੜਿਆ।